ਜੇਕਰ ਤੁਹਾਨੂੰ ਇੱਕੋ ਜਗ੍ਹਾ ਤੇ ਸੌ ਹੋਟਲ ਦਿਖਾਈ ਦੇਣ ਤੇ ਨਾਲ ਹੀ ਮਿਲੇ ਪੂਰੀ ਤਰ੍ਹਾਂ ਏਅਰ ਕੰਡੀਸ਼ਨ ਸ਼ਹਿਰ, ਜਿਸ ਵਿੱਚ ਹੋਵੇ ਹਜ਼ਾਰਾਂ ਲੋਕਾਂ ਦਾ ਰਹਿਣ ਬਸੇਰਾ ਤੇ ਸਾਹਮਣੇ ਦਿਖਾਈ ਦੇਵੇ ਸਮੁੰਦਰ ਤੇ ਨਾਲ ਹੀ ਖਰੀਦਦਾਰੀ ਲਈ ਮਿਲੇ ਦੁਨੀਆ ਦਾ ਸਭ ਤੋਂ ਵੱਡਾ mall. ਜੀ ਹਾਂ, ਇਹ ਕੋਈ ਸੁਪਨਾ ਨਹੀਂ ਬਲਕਿ ਇਹ ਹੁਣ ਸੱਚ ਹੋਣ ਜਾ ਰਿਹਾ ਹੈ। ਇਹ ਸੁਪਨਾ ਸਾਕਾਰ ਹੋਵੇਗਾ dubai ਵਿੱਚ, ਜਿੱਥੇ ਬਣਨ ਜਾ ਰਿਹਾ ਹੈ ਦੁਨੀਆ ਦਾ ਸਭ ਤੋਂ ਵੱਡਾ ਤੇ ਸ਼ਾਨਦਾਰ ਸਿਟੀ mall, ਜਿਸ ਵਿੱਚ ਹੋਣਗੇ ਸੌ ਦੇ ਕਰੀਬ ਹੋਟਲ ਤੇ ਐਸ਼ੋ ਆਰਾਮ ਦੀ ਹਰ ਉਹ ਸਹੂਲਤ ਜੋ ਹਰ ਕੋਈ ਚਾਹੁੰਦਾ ਹੈ। ਗਰਮੀਆਂ ਦੌਰਾਨ ਇਹ ਸ਼ਹਿਰ ਸ਼ੀਸ਼ੇ ਵਾਲੇ ਗੁੰਬਦ ਨਾਲ ਢੱਕਿਆ ਜਾਇਆ ਕਰੇਗਾ, ਜਿਸ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ। U A E ਦੇ ਉਪ ਰਾਸ਼ਟਰਪਤੀ ਸ਼ੇਖ ਮੁਹੰਮਦ ਬਿਨ ਰਾਸ਼ਿਦ ਅਲ ਮਖਤੂਮ ਨੇ ਇਸ ਦੇ ਨਿਰਮਾਣ ਦੇ ਮਾਡਲ ਦਾ ਉਦਘਾਟਨ ਕੀਤਾ ਹੈ। ਹਰ ਸਾਲ ਇੱਥੇ ਅਠਾਰਾਂ ਕਰੋੜ ਸੈਲਾਨੀਆਂ ਦੇ ਆਉਣ ਦੀ ਉਮੀਦ ਹੈ। ਇਹ ਪ੍ਰੋਜੈਕਟ ਦੋ ਹਜ਼ਾਰ ਵੀਹ ਤੱਕ ਪੂਰਾ ਹੋ ਜਾਵੇਗਾ, ਯਾਨੀ ਕਿ ਦੋ ਹਜ਼ਾਰ ਵੀਹ ਦੇ ਵਿੱਚ ਦੁਨੀਆ ਦੇ ਲੋਕਾਂ ਨੂੰ dubai ਦੇ ਵਿੱਚ ਅਜਿਹਾ ਸਭ ਤੋਂ ਵੱਡਾ ਸਿਟੀ mall ਵੇਖਣ ਨੂੰ ਮਿਲੇਗਾ, ਜਿੱਥੇ ਤਕਰੀਬਨ ਸੌ ਦੇ ਕਰੀਬ ਹੋਟਲ ਹੋਣਗੇ ਤੇ ਹਰ ਉਹ ਸਹੂਲਤ ਹੋਵੇਗੀ ਜਿਸ ਦੀ ਕਿ ਜ਼ਰੂਰਤ ਹੁੰਦੀ ਹੈ ਸੈਲਾਨੀਆਂ ਨੂੰ। ਸਿਟੀ mall ਹੋਣਗੇ, ਇਸ ਤੋਂ ਇਲਾਵਾ ਹੋਰ ਵੀ ਕਈ ਚੀਜ਼ਾਂ ਇਸ ਵੱਡੇ ਸਿਟੀ mall ਦੇ ਵਿੱਚ ਹੋਣਗੀਆਂ।